ਸਾਬਕਾ ਵਿਦੇਸ਼ ਰਾਜ ਮੰਤਰੀ, ਮੌਜੂਦਾ ਲੋਕ ਸਭਾ ਪਟਿਆਲਾ maharani parneet kaur ਨਾਭਾ ਵਿਖੇ ਦੇਰ ਰਾਤ ਇੱਕ ਧਾਰਮਿਕ ਸਮਾਗਮ ਦੇ ਵਿੱਚ ਪਹੁੰਚੇ। ਇਸ ਮੌਕੇ parneet kaur ਨੇ ਆਮ ਆਦਮੀ ਪਾਰਟੀ ਤੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਕਿ ਸੈਂਟਰ ਤੇ ਪੰਜਾਬ ਦੇ ਵਿੱਚ ਸਰਕਾਰਾਂ ਬਹੁਤ ਵੇਖੀਆਂ, ਪਰ ਅਜਿਹੀ ਤਲਖੀ ਪਹਿਲੀ ਵਾਰ ਵੇਖਣ ਨੂੰ ਮਿਲ ਰਹੀ ਹੈ ਕਿ ਸੂਬੇ ਦੇ ਮੁੱਖ ਮੰਤਰੀ ਅਤੇ ਰਾਜਪਾਲ ਦੇ ਨਾਲ ਨਹੀਂ ਦੇਖੀ। ਉਹਨਾਂ ਕਿਹਾ ਕਿ ਕੇਂਦਰ ਦੇ ਵਿੱਚ ਭਾਵੇਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਹੁੰਦੀ ਸੀ, ਪਰ ਸਰਕਾਰਾਂ ਮਿਲ ਕੇ ਹੀ ਸੂਬੇ ਦੇ ਲਈ ਕੰਮ ਕਰਦੀਆਂ ਸਨ। ਜਾਂ ਫਿਰ ਇਸ ਸਰਕਾਰ ਨੂੰ ਕਾਨੂੰਨ ਦੇ ਬਾਰੇ ਪਤਾ ਨਹੀਂ ਹੈ ਜਾਂ ਫਿਰ ਇਸ ਸਰਕਾਰ ਨੂੰ ਕੋਈ ਸਲਾਹ ਚੰਗੀ ਨਹੀਂ ਦੇ ਰਿਹਾ। ਇਹਨਾਂ ਦੀ ਆਪਸੀ ਤਲਖੀ ਪੰਜਾਬ ਦੇ ਪ੍ਰਤੀ ਬਿਲਕੁਲ ਧਿਆਨ ਨਹੀਂ ਦੇ ਰਹੀ ਹੈ ਅਤੇ ਸੀਐਮ ਮਾਨ ਨੇ ਜੇ ਸੈਸ਼ਨ ਬੁਲਾਉਣਾ ਤਾਂ ਉਹ ਪੂਰੇ ਦੋ ਦਿਨ ਸੈਸ਼ਨ ਚਲਾਉਂਦੇ, ਫਿਰ ਅੱਧਾ ਦਿਨ ਉਹਨਾਂ ਦੇ ਵੱਲੋਂ ਸੈਸ਼ਨ ਕਿਉਂ ਚਲਾਇਆ ਗਿਆ? parneet kaur ਨੇ ਕਿਹਾ ਕਿ ਇਹਨਾਂ ਨੂੰ ਤਜਰਬਾ ਹੀ ਨਹੀਂ ਹੈ।
ਪੰਜਾਬ ਸਰਕਾਰ ਨੂੰ ਪਹਿਲੇ ਸੁਲਝਾ ਕੇ ਤਾਂ ਸੈਸ਼ਨ ਕਰਨਾ ਸੀ, ਐ ਨਾ ਕਿ ਧੱਕੇ ਦੇ ਨਾਲ ਹੀ ਅਸੀਂ ਕਰਨਾ। ਠੀਕ ਹੈ, ਉਹਨਾਂ ਦੀ ਹੈ ਅਧਿਕਾਰੀ ਕਿ ਉਹ ਸੈਸ਼ਨ ਬੁਲਾ ਸਕਦੇ ਨੇ, ਪਰ ਜਦ ਰਾਜਪਾਲ ਨੇ ਕੋਈ ਗੱਲ ਕਹੀ, ਤੁਸੀਂ ਪਹਿਲੇ ਰਾਜਪਾਲ ਨਾਲ ਬੈਠ ਕੇ ਸੁਲਝਾ ਕੇ ਤਾਂ ਸੈਸ਼ਨ ਚਲਾਓ। ਮੇਰੇ ਖਿਆਲ 'ਚ ਦੇਖੋ, ਨੁਕਸਾਨ ਜੋ ਮਰਜ਼ੀ ਹੋਏ, ਸਰਕਾਰ ਜਿਹੜੀ ਸੂਬੇ ਦੀ ਹੈ ਨਾ, ਕੋਈ ਵੀ ਸੂਬੇ ਦੀ ਹੋਏ, ਉਹਨੂੰ ਸੈਂਟਰ ਦੀ ਸਰਕਾਰ ਦੇ ਨਾਲ ਚੱਲਣਾ ਚਾਹੀਦਾ। ਕਈ ਸਰਕਾਰਾਂ ਆਈਆਂ ਇੱਥੇ, ਕਾਂਗਰਸ ਦੀ ਸਰਕਾਰ ਰਹੀ ਸੈਂਟਰ 'ਚ, ਵਾਜਪਾਈ ਦੀ ਰਹੀ, ਮੋਦੀ ਜੀ ਦੀ ਰਹੀ, ਬਾਕੀ ਕਾਂਗਰਸ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਰਹੀ, ਇੱਥੇ ਬਾਦਲ ਸਾਹਿਬ ਦੀ ਸਰਕਾਰ ਰਹੀ, ਪਰ ਇਹੋ ਜਿਹਾ ਆਪਸ ਦੇ ਵਿੱਚ ਖਿੱਚੋਤਾਣੀ ਕਦੀ ਨਹੀਂ ਹੋਈ। ਇਹ ਸਮਝ ਨਹੀਂ ਆ ਰਹੀ ਕਿ ਇਹ ਆਮ ਆਦਮੀ ਪਾਰਟੀ ਵਾਲੇ ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਜਾਂ ਇਹਨਾਂ ਨੂੰ ਸਹੀ ਸਲਾਹ ਨਹੀਂ ਕੋਈ ਦੇ ਰਿਹਾ ਕਿ ਰਲ ਮਿਲ ਕੇ ਚੱਲਣਾ ਪੈਂਦਾ। ਠੀਕ ਹੈ, ਤੁਹਾਡੀਆਂ ਨੀਤੀਆਂ ਹੈਗੀਆਂ, ਤੁਸੀਂ ਸੂਬੇ 'ਚ ਚਲਾਓ, ਪਰ ਜਿਹੜੀਆਂ ਸੈਂਟਰਲ ਗਵਰਨਮੈਂਟ ਦੀਆਂ ਨੀਤੀਆਂ ਨੇ, ਉਹਨਾਂ ਨੂੰ ਜਿੱਥੇ ਉਹ ਲੱਗਦੀਆਂ ਨੇ ਜਿਸ ਤਰੀਕੇ ਦੇ ਨਾਲ, ਉਹ ਉਸ ਤਰੀਕੇ ਦੇ ਨਾਲ ਲਗਾ ਕੇ ਅੱਗੇ ਚੱਲਣ। ਔਰ ਜੋ ਕਾਨੂੰਨ ਬਣਿਆ ਹੋਇਆ ਹੈ ਉਹ ਸਾਰਿਆਂ ਲਈ ਇੱਕ ਹੈ। ਜੇ ਕੋਈ ਕਾਨੂੰਨੀ ਇਹਦੇ ਵਿੱਚ ਕੋਈ ਤਣਾਅ ਸੀ ਕਿ ਰਾਜਪਾਲ ਜੀ ਕਹਿ ਰਹੇ ਸੀ ਕਿ ਇਹ ਕਾਨੂੰਨ ਦੇ ਮੁਤਾਬਕ ਨਹੀਂ ਸੈਸ਼ਨ ਕਾਲ ਕੀਤਾ, ਤਾਂ ਉਹਨੂੰ ਆਪਣੇ ਐਡਵੋਕੇਟ ਜਨਰਲ ਨੂੰ ਲਾਲ ਨਾਲ ਲੈ ਕੇ ਬੈਠ ਕੇ ਸੁਲਝਾ ਕੇ ਪੇਸ਼ ਕਰਦੇ ਔਰ ਫਿਰ ਕਰਦੇ। ਇਹ ਕਦ ਦਾ ਚੱਲੀ ਆ ਰਿਹਾ ਵੀ ਜੇ ਤੁਸੀਂ ਧੱਕੇ ਨਾਲ ਹੀ ਚਲਾਉਣੀ ਆ, ਜਾਂ ਤਾਂ ਪੂਰੇ ਦੋ ਦਿਨ ਚਲਾਉਂਦੇ ਜਾਂ ਹੁਣ ਅੱਧੇ ਦਿਨ ਦੇ ਵਿੱਚ ਚਲਾ ਕੇ ਇਹਦਾ ਫਾਇਦਾ ਕੀ ਹੋਇਆ? ਪੈਸੇ ਵੀ ਵੇਸਟ ਹੋਏ, ਇੰਨੇ ਸਾਡੇ ਪ੍ਰੋਬਲਮ ਆਏ ਹੋਏ ਨੇ, ਜਿਸ ਤਰ੍ਹਾਂ ਸ਼ੈਲਰ ਦੇ ਪ੍ਰੋਬਲਮ ਚੱਲ ਰਹੇ ਨੇ, ਵੀ ਤੁਸੀਂ ਇਹ ਪ੍ਰੋਬਲਮ ਇਹ ਸੁਲਝਾਓ।